ਸਮਾਜਿਕ ਨਿਆਂ ਅਤੇ ਅਧਿਕਾਰਤਾ ਮਤਰਾ ਲਾਪਰਤ ਸਰਕਾਰ ਦੇ ਵਿਆਗ ਜਨਸ ਸਸ਼ਕਤੀਕਰਨ ਤੇ ਸਮਾਜਿਕ ਨਿਆਂ ਅਧਿਕਾਰਤਾ ਵਿਭਾਗ ਦੇਪ ਯੋਜਨਾ ਦੇ ਅਧੀਨ ਦੇ ਵਿਆਗ ਜਨਾਨ ਨੂੰ ਫਰੀ ਸਾਇਕ ਉਪਕਰਨ ਵੰਡ ਸਮਾਰੋਹ ਕਰਵਾਇਆ ਗਿਆ। ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਵਿਭਾਗ ਮਾਨਸਾ ਦੇ ਸਹਿਯੋਗ ਨਾਲ ਭਾਰਤੀ ਅਗਿਰਤਮ ਆਂਗਨ ਨਿਰਮਾਣ ਨਿਗਮ ਅਲੀਮ ਕੋ ਮੋਹੱਲੀ ਦੁਆਰਾ ਕਰਵਾਏ ਗਏ ਇਸ ਵੰਡ ਸਮਾਰੋਹ ਦਾ ਯੋਜਨਾ ਸਥਾਨਕ ਸਹਿਰ ਵਿੱਚ ਕਰਵਾਇਆ ਗਿਆ। ਇਸ ਸਭ ਅੰਗ ਜਨਾਂ ਨੂੰ ਸਹਾਇਕ ਉਪਕਰਨ ਬਣਦੇ ਨੇ ਕਿਸ ਤਰ੍ਹਾਂ ਦਾ ਉਪਰਾਲਾ ਦੇਖ ਰਹੇ ਸੀ ਅਲਮਕੋ ਹੈ ਇੱਕ ਅਦਾਰਾ ਭਾਰਤ ਸਰਕਾਰ ਦਾ ਆਰਟੀਫੀਸ਼ੀਅਲ ਲੈਂਸ ਮੈਨੂਫੈਕਚਰਿੰਗ ਕਾਰਪੋਰੇਸ਼ਨ ਆਫ ਇੰਡੀਆ ਕਾਨਪੂਰ ਵਿੱਚ ਚੱਲਦਾ ਹੈਡ ਆਫਿਸ ਹੈ ਉਹਨਾਂ ਦੀ ਸਹਾਇਤਾ ਨਾਲ ਅਸੀਂ ਜਿਹੜੇ ਉਹਨਾਂ ਦੇ ਬਣਾਏ ਹੋਏ ਸਹਾਇਕ ਉਪਕਰਨ ਨੇ ਉਹ ਦਿੱਤੇ ਨੇ ਇੱਥੇ ਦਿਵਾਂਗ ਜਨਾਂ ਨੂੰ ਇਹਦੇ ਲਈ ਪਹਿਲਾਂ ਅਸੈਸਮੈਂਟ ਕੈਂਪ ਲੱਗਦਾ ਸੀ ਤਿੰਨ ਜਗ੍ਹਾ ਤੇ ਅਸੈਸਮੈਂਟ ਕੈਂਪ ਲਾਏ ਸੀਗੇ ਸਦੂਰਗੜ ਮਾਨਸਾ ਤੇ ਬੁਰਲਾਟਾ ਉਸੇ ਤਰੀਕੇ ਨਾਲ ਫਿਰ ਉਹ ਬਣਾ ਕੇ ਲੈ ਆਉਂਦੇ ਨੇ ਤਾਂ ਉਹਨਾਂ ਦੀ ਅੱਜ ਡਿਸਟ੍ਰਿਬਿਊਸ਼ਨ ਕੀਤੀ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ 360 ਦੇ ਆਸ-ਪਾਸ ਬੈਨੇਫਿਸ਼ੀਰੀਜ਼ ਨੂੰ ਕੋਈ 1000 ਤੋਂ ਵੱਧ ਦੇ ਏਡਸ ਦਿੱਤੀਆਂ ਨਿਗੀਆਂ ਕਈ ਲੋਕਾਂ ਨੂੰ 2 3 4 ਚੀਜ਼ਾਂ ਦੀ ਵੀ ਲੋੜ ਹੁੰਦੀ ਹੈ ਤਾਂ ਇਸ ਕਰਕੇ ਇਹ 1000 ਤੋਂ ਉੱਪਰ ਦੀ ਗਿਣਤੀ ਬਣ ਗਈ ਹੈ ਇਹ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਲੈਣ ਨਾਲ ਇਹਨਾਂ ਦੀ ਜ਼ਿੰਦਗੀ ਕਾਫੀ ਸੁਖાળੀ ਹੋ ਜਾਏਗੀ ਜਿਵੇਂ ਤੁਸੀਂ ਦੇਖਿਆ ਪਹਿਲਾਂ ਐਮਟੀਸੀ ਗਈ ਆ ਮੋਟਰਾਈਜ਼ ਟ੍ਰਾਈਸਾਈਕਲ ਜਿਹੜੀ ਗਈ ਆ ਇਹ 50 51000 ਦੀ ਚੀਜ਼ ਆ ਆਮ ਬੰਦੇ ਦੇ ਵੱਸ ਵੀ ਨਹੀਂ ਹੁੰਦੀ ਇਹ ਖਰੀਦਣੀ ਇਹਦੇ ਨਾਲ ਇਹਨਾਂ ਦਾ ਜਿਹੜਾ ਦਾਇਰਾ ਜ਼ਿੰਦਗੀ ਦਾ ਉਹ ਆਪਣੇ ਘਰ ਤੋਂ ਜਾਂ ਪਿੰਡ ਤੋਂ ਕਾਫੀ ਵਿਸ਼ੀਹ ਹੋ ਜਾਏਗਾ ਮੈਨੂੰ ਲੱਗਦਾ ਵੀ 15 20 ਕਿਲੋਮੀਟਰ ਤੱਕ ਬڑے ਆਮ ਨਾਲੇ ਜਾ ਸਕਦੇ ਨੇ ਆਪਣਾ ਕੋਈ ਛੋਟਾ ਮੋਟਾ ਕੰਮਕਾਰ ਵੀ ਕਰ ਸਕਦੇ ਨੇ ਮੈਂ ਪਿਛਲੇ ਕੈਂਪਾਂ ਦੇ ਵਿੱਚ ਦੇਖਿਆ ਕਿ ਕਈ ਲੋਕਾਂ ਨੇ ਇਹਦੇ ਨਾਲ ਫੇਰੀ ਵਾਲਾ ਕੰਮ ਸਟਾਰਟ ਕਰ ਲਿਆ ਕਈ ਰਿਸ਼ਤੇਦਾਰੀਆਂ ਚ ਜਾ ਸਕਦੇ ਨੇ ਕਿਸੇ ਇੱਕ ਮੁੰਡੇ ਨੇ ਮੋਬਾਈਲ ਰਿਪੇਅਰ ਦੀ ਦੁਕਾਨ ਸ਼ੁਰੂ ਕਰ ਲਈ ਸੀ ਤਾਂ ਇਸ ਤਰੀਕੇ ਨਾਲ ਇਹ ਆਪਣੀ ਜ਼ਿੰਦਗੀ ਚਲਾਉਣ ਦੇ ਸਮਰੱਥ ਹੋ ਸਕਦੇ ਨੇ ਗੱਲਾਂ ਕਰਾਂਗੇ ਹੁਣ ਤਸ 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 ਓਏ ਹਲੋ ਹਲੋ ਥੋੜਾ ਜਿਹਾ ਬੜਾ ਗੁੱਡ ਲਾਡਾ ਜਿਹੜਾ ਜਿਹੜਾ ਪ੍ਰੋਜੈਕਟ ਉੱਤਲ ਵੱਡੇ ਜਾਂਦੇ ਕਿੰਨੇ ਐਪਲੀਕੇਸ਼ਨ ਆਜ ਜਿਹੜੀਆਂ ਗੁੱਡ ਲਾਡਾ ਦੇ ਵਿੱਚ ਹੈ ਜੀ ਅੱਜ ਤਕਰੀਬਨ 88 ਜਿਹੜੇ ਨੇ ਆਪਣੇ ਕੋਲ ਬੈਨੀਫੀਸ਼ੀਰੀਜ਼ ਉਹਨਾਂ ਨੂੰ ਸਹਾਇਕ ਉਪਕਰਨ ਤੇ ਜਿਹੜੇ ਹੈ ਸਮਾਨ ਪੂਰਵ ਮੋਹਿਆ ਕਰਾਇਆ ਜਾ ਰਿਹਾ ਸਰਕਾਰ ਵੱਲੋਂ ਤੇ ਅੱਜ ਤੀਸਰਾ ਕੈਂਪ ਹੈ ਇਹ ਤਿੰਨ ਦਿਨਾਂ ਦਾ ਕੈਂਪ ਲੱਗਿਆ ਸੀ ਜਿਸ ਦੀ ਅਸੈਸਮੈਂਟ ਸਤੰਬਰ ਦੇ ਮਹੀਨੇ ਵਿੱਚ ਹੋਈ ਸੀ ਪਹਿਲਾਂ ਸਰਦੂਲਗੜ ਫਿਰ ਮਾਨਸਾ ਤੇ ਅੱਜ ਤੀਜਾ ਕੈਂਪ ਜਿਹੜਾ ਹੈ ਬੁੱਢਾਡਾ ਵਿਖੇ ਕੀਤਾ ਜਾ ਰਿਹਾ ਹੈ ਇਹਨਾਂ ਤਿੰਨਾਂ ਕੈਂਪਾਂ ਚ ਆਪਾਂ ਤਕਰੀਬਨ 260 ਵਿਅਕਤੀਆਂ ਨੂੰ ਦਿਵਿਆਂਗ ਜਨਾਂ ਨੂੰ ਤੇ ਬਜ਼ੁਰਗਾਂ ਨੂੰ ਜਿਹੜਾ ਹੈ ਅਸਿਸਟਿਵੇਟਸ ਜਿਹੜੇ ਨੇ ਉਹ ਮੁਹੱਈਆ ਕਰਵਾਏ ਨੇ ਨਕਲੀ ਅੰਗ ਤੇ ਅਸਿਸਟਿਵੇਟਸ ਦੇ ਹੋਰ ਕਿੰਨੇ ਕਿਸ ਨੂੰ ਲੱਗਦਾ ਵੀ ਹਜੇ ਜਿਹੜੀ ਲਾਪਤਰੀ ਰਹਿ ਚੁੱਕੀ ਹੋਣੀ ਹੈ ਹਜੇ ਬਹੁਤ ਲਾਪਤਰੀ ਨੇ ਜੀ ਸਮੇਂ-ਸਮੇਂ ਤੇ ਇਹ ਕੈਂਪ ਜਿਹੜੇ ਨੇ ਸਰਕਾਰ ਵੱਲੋਂ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਆਪਣੇ ਸੰਸਥਾਵਾਂ ਵੱਲੋਂ ਲਗਾ ਰਹੇ ਹਨ ਇਹਨਾਂ ਵੱਲੋਂ ਲਗਵਾਏ ਜਾਂਦੇ ਨੇ ਬਟ ਫਿਲਹਾਲ ਹਜੇ ਹੋਰ ਬਹੁਤ ਜ਼ਰੂਰਤ ਹੈ ਇਸ ਤਰ੍ਹਾਂ ਦੇ ਕੈਂਪ ਫੂਚਰ ਦੇ ਵਿੱਚ ਵੀ ਲੱਗਣਗੇ ਤਾਂ ਕਿ ਮੈਕਸਿਮਮ ਆਪਾਂ ਜਿਹੜੀ ਹੈ ਡਿਸੇਬਿਲਟੀ ਨੂੰ ਕਵਰ ਕਰ ਸਕੀਏ ਤੇ ਉਹਨਾਂ ਨੂੰ ਆਪਾਂ ਚੀਜ਼ਾਂ ਮੁਹੱਈਆ ਕਰਵਾ ਸਕੀਏ ਦੇਖੋ ਸੰਸਥਾ ਤਾਂ ਨਹੀਂ ਅਸੀਂparat sarkar ਵੱਲੋਂ ਲਿੰਕੋ ਕੰਪਨੀ ਜੋ ਹੈ ਉਹਨਾਂ ਦੇ ਵੱਲੋਂ ਅਸੀਂ ਆਏ ਆ ਜਿੱਥੇ ਕੁਝ ਅਸੈਸਮੈਂਟ ਕੀਤਾ ਗਿਆ ਸੀ ਸਤੰਬਰ ਦੇ ਮਹੀਨੇ ਵਿੱਚ ਤੇparat sarkar ਦੀਆਂ ਦੋ ਸਕੀਮਾਂ ਹੈ ਡਿਪ ਸਕੀਮ ਤੇ ਇੱਕ ਆਰਵੀਆਈ ਸਕੀਮ ਤੇ ਇਹਨਾਂ ਦੋ ਸਕੀਮਾਂ ਦੇ ਤਹਿਤ ਜੋ ਅਸੈਸਮੈਂਟ ਕੀਤਾ ਗਿਆ ਸੀ ਸਤੰਬਰ ਅੱਜ ਉਹਨਾਂ ਦਾ ਇੱਥੇ ਡਿਸਟ੍ਰਿਬਿਊਸ਼ਨ ਕਰ ਰਹੇ ਹਾਂ ਬੁਟਲਾਡੇ ਵਿੱਚ ਕੁੱਲ ਜੇ ਅਸੀਂ ਮਾਨਸੇ ਦੀ ਗੱਲ ਕਰੀਏ ਤਾਂ ਟੋਟਲ 365 ਲੱਖ ਦਾ ਅਸੀਂ ਕਰ ਚੁੱਕੇ ਹਾਂ ਵਿਤਰਣ ਤੇ ਜੇ ਅਸੀਂ ਬੁਟਲਾਡੇ ਦੀ ਗੱਲ ਕਰਦੇ ਹਾਂ ਤਾਂ ਅੱਜ 88 ਜਿਹੜੇ ਹੈਗੇ ਪਲਾਪਾਤਰੀ ਵਨ ਅੰਦਰ ਉਹ ਸੇ ਉਪਕਰਨਾਂ ਚ ਬਣ ਰਹੇ ਐਥੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ ਮੈਂ ਬੈਠੀ ਰਹਿੰਦੀ ਸੀਗੀ ਵੀ ਬਾਹਰ ਅੰਦਰ ਜਾਣ ਵਾਸਤੇ ਬਹੁਤ ਔਖਾ ਹੁੰਦਾ ਸੀਗਾ ਜੀ ਕਿ ਮੈਂ ਅੱਜ ਮੈਨੂੰ ਇਹ ਮਿਲੀ ਹੈ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ ਕਦੋਂ ਕਲ ਇੱਕ ਤਸਵੀਰ ਦੇ ਵਿੱਚ ਇਹ ਮੈਂ 14 ਤਰੀਕ ਨੂੰ ਕੀਤਾ ਸੀ ਟਰੈਂਪ ਲੱਗਿਆ ਸੀ ਇਹਨਾਂ ਨੇ ਕੈਂਪ ਲਗਾਇਆ ਸੀ ਜੀ ਉਹਦੇ ਵਿੱਚ ਮੈਂ ਆਪਣੇ ਡਾਕੂਮੈਂਟ ਲੈ ਕੇ ਆਈ ਸੀਗੀ ਜੀ ਤੇ ਉਦੋਂ ਅਪਲਾਈ ਕੀਤਾ ਸੀਗਾ ਤੇ ਹੁਣ ਇਹਨਾਂ ਨੇ ਮੈਸੇਜ ਕਰ ਦਿੱਤਾ ਜੀ ਕਹਿੰਦੇ ਵੀ ਆ ਕੇ ਤੁਸੀਂ ਲੈ ਜਾਓ ਜੀ ਅੱਜ ਮਿਲਿਆ ਜੀ